ਕਹਿੰਦੇ ਨੇ ਕਿ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਹਰ ਇੱਕ ਚੀਜ਼ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਆਪ ਗਿੱਲੇ ਤੇ ਸੌਣਾ, ਬੱਚਿਆਂ ਨੂੰ ਸੁੱਕੇ ਚ ਪਾਉਣਾ, ਇਹ ਚੀਜ਼ਾਂ ਅਸੀਂ ਅਕਸਰ ਹੀ ਸੁਣੀਆਂ ਨੇ ਤੇ ਦੇਖੀਆਂ ਵੀ ਨੇ। ਜਿਹੜੇ ਮਾਂ-ਬਾਪ ਹੁੰਦੇ ਨੇ ਉਹਨਾਂ ਵਰਗਾ ਕੋਈ ਦੋਸਤ ਨਹੀਂ ਹੁੰਦਾ ਤੇ ਉਹਨਾਂ ਵਰਗਾ ਸਾਡੇ ਨਾਲ ਕੋਈ ਮੋਹ ਪਿਆਰ ਨਹੀਂ ਕਰ ਸਕਦਾ। ਪਰ ਇੱਥੇ ਇੱਕ ਮਾਂ ਨੇ ਆਪਣੇ ਪੁੱਤਰ ਦੇ ਲਈ ਦਿਨ ਰਾਤ ਮਿਹਨਤ ਕਰਕੇ ਕੁਝ ਅਜਿਹਾ ਕਰ ਦਿੱਤਾ ਪੁੱਤਰ ਨੇ ਆਪਣੀ ਮਾਂ ਦੇ ਲਈ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਹੋ ਗਏ ਤੇ ਹੁਣ ਨੌਜਵਾਨ ਦੀ ਚਾਰੇ ਪਾਸੇ ਚਰਚਾ ਹੋ ਰਹੀ ਆ। ਇਹ ਫੋਟੋਜ਼ ਜਿਹੜੀਆਂ ਸਾਹਮਣੇ ਆਈਆਂ ਨੇ, ਇਸ ਦੇ ਵਿੱਚ ਨੌਜਵਾਨ ਆਪਣੀ ਮਾਂ ਦੇ ਕੋਲ ਆਉਂਦਾ ਹੈ, ਜਿਸ ਦੀ ਮਾਂ ਕੀ ਸੜਕ ਦੇ ਕਿਨਾਰੇ ਬੈਠ ਕੇ ਸਬਜ਼ੀ ਵੇਚਣ ਦਾ ਕੰਮ ਕਰਦੀ ਸੀ। ਉਸਨੇ ਸਬਜ਼ੀ ਵੇਚ-ਵੇਚ ਕੇ ਆਪਣੇ ਪੁੱਤਰ ਨੂੰ ਪੜ੍ਹਾਇਆ ਤੇ ਅੱਜ ਉਸਦਾ ਪੁੱਤਰ ਪੈਰਾਂ ਸਿਰ ਹੋ ਗਿਆ ਤੇ ਜਦੋਂ ਆਪਣੀ ਮਾਂ ਦੇ ਕੋਲ ਆਉਂਦਾ ਤਾਂ ਉਹ ਵੀ ਇਮੋਸ਼ਨਲ ਹੋ ਜਾਂਦਾ, ਰੋਣ ਲੱਗ ਜਾਂਦਾ ਤੇ ਉਸਦੀ ਮਾਂ ਵੀ ਉਸਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਂਦੀ ਆ। ਤਾਂ ਅਜਿਹਾ ਕੀ ਕਰ ਦਿੱਤਾ ਨੌਜਵਾਨ ਨੇ, ਕੀ ਬਣ ਗਿਆ ਨੌਜਵਾਨ ਪੜ੍ਹ ਲਿਖ ਕੇ? ਤਾਂ ਆਓ ਤੁਹਾਨੂੰ ਇਸ ਦੀ ਪੂਰੀ ਕਹਾਣੀ ਦੱਸਦੇ ਆ ਕਿ ਨੌਜਵਾਨ ਨੇ ਆਪਣੀ ਮਾਂ ਦੇ ਲਈ ਕਿੰਨੀ ਮਿਹਨਤ ਕੀਤੀ ਆ ਤੇ ਮਾਂ ਨੇ ਆਪਣੇ ਪੁੱਤ ਦੇ ਲਈ ਕਿੰਨੀ ਕੁ ਮਿਹਨਤ ਕੀਤੀ ਆ। ਤਾਂ ਆਓ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਹਾਂ। ਮਹਾਰਾਸ਼ਟਰ ਦਾ ਇਹ ਮਾਮਲਾ ਆ ਜਿੱਥੇ ਕਿ ਇੱਕ ਨੌਜਵਾਨ ਨੇ ਦਿਨ ਰਾਤ ਮਿਹਨਤ ਕਰਕੇ ਸੀਏ ਦੀ ਪ੍ਰੀਖਿਆ ਪਾਸ ਕਰ ਲਈ ਆ। ਪਰ ਇੱਥੇ ਸਭ ਤੋਂ ਵੱਡਾ ਹੱਕ ਤਾਂ ਉਹਦੀ ਮਾਂ ਦਾ ਆ, ਜਿਸਨੇ ਸਬਜ਼ੀ ਵੇਚ-ਵੇਚ ਕੇ ਆਪਣੇ ਪੁੱਤਰ ਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਉਸਨੇ ਸੀਏ ਦੀ ਪ੍ਰੀਖਿਆ ਨੂੰ ਪਾਸ ਕਰ ਲਿਆ, ਜਿਸ ਦੀ ਸਭ ਤੋਂ ਜ਼ਿਆਦਾ ਖੁਸ਼ੀ ਉਸਦੀ ਮਾਂ ਨੂੰ ਹੋਈ ਆ, ਜੋ ਕਿ ਸੜਕ ਕਿਨਾਰੇ ਬੈਠ ਕੇ ਸਬਜ਼ੀਆਂ ਵੇਚਣ ਦਾ ਕੰਮ ਕਰਦੀ ਸੀ ਅਤੇ ਉਸਦੇ ਪੁੱਤਰ ਨੇ ਵੀ ਪੂਰਾ ਪੂਰਾ ਮੁੱਲ ਤਾਰਿਆ। ਜੀ ਹਾਂ, ਦਿਨ ਰਾਤ ਮਿਹਨਤ ਕਰਕੇ ਆਪਣੀ ਮਿਹਨਤ ਸਦਕਾ ਅੱਜ ਉਹ ਸੀਏ ਦੀ ਪ੍ਰੀਖਿਆ ਨੂੰ ਪਾਸ ਕਰ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਉਸ ਨੌਜਵਾਨ ਦਾ ਨਾਮ ਹੈ ਜੁਗੇਸ਼, ਜਿਸਨੇ ਬਹੁਤ ਮਿਹਨਤ ਕੀਤੀ ਆ ਅਤੇ ਮਿਹਨਤ ਕਰਨ ਤੋਂ ਬਾਅਦ ਇਹ ਪ੍ਰੀਖਿਆ ਦਿੱਤੀ ਅਤੇ ਉਸਨੇ ਸੀਏ ਦੀ ਪ੍ਰੀਖਿਆ ਨੂੰ ਪਾਸ ਕੀਤਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅਤੇ ਕੁਝ ਫੋਟੋਜ਼ ਬੇਹੱਦ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਦੇਖ ਕੇ ਇੱਕ ਮਾਂ ਦੀ ਖੁਸ਼ੀ ਦਿਖਾਈ ਦਿੰਦੀ ਆ ਕਿ ਉਹ ਕਿੰਨੀ ਖੁਸ਼ ਆ ਆਪਣੇ ਪੁੱਤਰ ਦੇ ਸੀਏ ਦਾ ਅਹੁਦਾ ਹਾਸਲ ਕਰਨ ਤੇ। ਦੱਸ ਦਈਏ ਕਿ ਜਿਸ ਦੇ ਵੱਲੋਂ ਇਹ ਵੀਡੀਓ ਸਾਂਝਾ ਕੀਤਾ ਗਿਆ ਹੈ, ਉਸਨੇ ਵੀਡੀਓ ਸਾਂਝਾ ਕਰਦੇ ਹੋਏ ਜੁਗੇਸ਼ ਦੀ ਮਾਂ ਥੋਂਬਰੇ ਮਾਵਰਸ਼ੀ ਅਤੇ ਗਾਂਧੀ ਨਗਰ ਡੋਬੀਵਾਲੀ ਈਸਟ ਦੇ ਵਿੱਚ ਗਿਰਨਾਟ ਸਵੀਟ ਸ਼ਾਪ ਦੇ ਕੋਲ ਸਬਜ਼ੀਆਂ ਵੇਚਦੀ ਆ, ਇਹ ਦੱਸਿਆ ਆ। ਅਤੇ ਜਿਹੜੀ ਨੌਜਵਾਨ ਜੁਗੇਸ਼ ਦੀ ਮਾਂ ਆ, ਜਾਣੀ ਕਿ ਉਹ ਸਬਜ਼ੀਆਂ ਵੇਚਣ ਦਾ ਕੰਮ ਕਰਦੀ ਆ, ਮਾਂ ਪੁੱਤ ਦੀ ਜੋੜੀ ਦਾ ਦਿਲ ਨੂੰ ਛੂਹ ਲੈਣ ਵਾਲਾ ਇਹ ਵੀਡੀਓ ਅਤੇ ਕੁਝ ਫੋਟੋਜ਼ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦ੍ਰਿੜ ਇਰਾਦੇ ਅਤੇ ਸਖਤ ਮਿਹਨਤ ਦੇ ਬਲ ਤੇ ਯੋਗੇਸ਼ ਨੇ ਮੁਸ਼ਕਿਲ ਹਾਲਾਤਾਂ ਦਾ ਸਾਹਮਣਾ ਕਰਦਿਆਂ ਇਹ ਸ਼ਾਨਦਾਰ ਸਫਲਤਾ ਹਾਸਲ ਕੀਤੀ। ਉਸ ਦੀ ਮਾਂ ਉਸ ਦੀ ਸਫਲਤਾ ਤੋਂ ਬੇਹੱਦ ਖੁਸ਼ ਨਜ਼ਰ ਆਈ। ਇੱਥੋਂ ਤੱਕ ਕਿ ਜਦੋਂ ਉਸ ਦਾ ਪੁੱਤ ਉਸ ਦੇ ਕੋਲ ਆ ਕੇ ਉਸ ਨੂੰ ਸਾਰਾ ਕੁਝ ਦੱਸਦਾ ਹੈ ਕਿ ਉਸਨੇ ਪ੍ਰੀਖਿਆ ਪਾਸ ਕਰ ਲਈ ਹੈ, ਤਾਂ ਮਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕਦੇ, ਜਿਨ੍ਹਾਂ ਨੂੰ ਅਸੀਂ ਖੁਸ਼ੀ ਦੇ ਹੰਝੂ ਕਹਿ ਸਕਦੇ ਹਾਂ। ਦੱਸਦੇ ਕਿ ਆਲੇ ਦੁਆਲੇ ਇਸ ਨੌਜਵਾਨ ਦੀ ਅਤੇ ਉਸ ਮਾਂ ਦੀ ਚਰਚਾ ਹੋ ਰਹੀ ਹੈ, ਜਿਸ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਪੁੱਤ ਨੂੰ ਪੜ੍ਹਾ ਲਿਆ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਅਤੇ ਫੋਟੋ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਹ ਹੈਰਾਨ ਕਰਦੀਆਂ ਨੇ ਅਤੇ ਲੋਕਾਂ ਦੇ ਵੱਲੋਂ ਇਸ ਦੇ ਵਿੱਚ ਬਹੁਤ ਸੋਹਣੇ ਕਮੈਂਟ ਲਿਖੇ ਜਾ ਰਹੇ ਨੇ। ਪੋਸਟ ਕੀਤੇ ਜਾਣ ਤੋਂ ਬਾਅਦ ਇਸ ਨੂੰ ਇੱਕ ਲੱਖ ਤੋਂ ਵੱਧ ਲੋਕਾਂ ਨੇ ਦੇਖਿਆ, ਜਾਣੀ ਕਿ ਇਹ ਇੱਕ ਜਵਾਨ ਨਾਮ ਦੇ ਵਿਅਕਤੀ ਦੇ ਵੱਲੋਂ ਵੀਡੀਓ ਸਾਂਝਾ ਕੀਤਾ ਗਿਆ ਅਤੇ ਇਸ ਦੇ ਵਿੱਚ ਇੱਕ ਯੂਜ਼ਰ ਨੇ ਲਿਖਿਆ ਕਿ ਯੋਗੇਸ਼ ਨੂੰ ਵਧਾਈਆਂ, ਮਾਤਾ ਪਿਤਾ ਲਈ ਮਾਣ ਵਾਲਾ ਪਲ ਹੈ। ਜਦੋਂ ਕਿ ਇੱਕ ਹੋਰ ਨੇ ਲਿਖਿਆ, ਮੈਂ ਸਿਰਫ ਇਹੀ ਕਹਾਂਗਾ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਨੌਜਵਾਨ ਪ੍ਰਤਿਭਾਵਾਨ ਹਨ ਅਤੇ ਸਾਡੇ ਕੋਲ ਮੌਕਿਆਂ ਦੀ ਘਾਟ ਨਹੀਂ ਹੈ। ਯੋਗੇਸ਼ ਨੂੰ ਸ਼ੁਭਕਾਮਨਾਵਾਂ ਦੇ ਰਹੇ ਨੇ ਅਤੇ ਉਸ ਦੀ ਮਾਂ ਨੂੰ ਲੰਬੀ ਉਮਰ ਦੀਆਂ ਦੁਆਵਾਂ ਦਿੱਤੀਆਂ ਜਾ ਰਹੀਆਂ ਨੇ। ਜੀ ਹਾਂ, ਇੱਥੇ ਇੱਕ ਨੌਜਵਾਨ ਨੇ ਆਪਣੀ ਮਾਂ ਦੀ ਮਿਹਨਤ ਨੂੰ ਅੱਗੇ ਲੈ ਕੇ ਆਂਦਾ, ਜਿਸ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਮਾਂ ਦੀ ਮਿਹਨਤ ਨੂੰ ਰੰਗ ਲੱਗ ਗਏ। ਮਿਹਨਤ ਮਾਂ ਨੇ ਕੀਤੀ, ਅਹੁਦਾ ਪੁੱਤ ਨੇ ਹਾਸਲ ਕੀਤਾ ਤੇ ਮਾਂ ਨੇ ਦਿਨ ਰਾਤ ਸਬਜ਼ੀ ਵੇਚ ਕੇ ਆਪਣੇ ਪੁੱਤ ਨੂੰ ਪੜ੍ਹਾ ਕੇ ਅੱਜ ਬਹੁਤ ਵੱਡਾ ਅਹੁਦਾ ਦੇ ਦਿੱਤਾ, ਜਿੱਥੇ ਕਿ ਹੁਣ ਉਹਨਾਂ ਦੀ ਜ਼ਿੰਦਗੀ ਸੁਖਾਲੀ ਨਿਕਲ ਜਾਵੇਗੀ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਂ ਪੁੱਤ ਦੇ ਬਾਰੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਇਸ ਤਰ੍ਹਾਂ ਦੀ ਹੋਰ ਵਧੀਆ ਤੇ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Hamdard T V.